ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਸਾਰੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੇ ਆਂ ਬੜੀ ਚੜ੍ਹਦੀ ਕਲਾ ਦੇ ਵਿੱਚ। ਸਮੁੱਚੀ ਸੰਗਤ ਬੜੀ ਚੜ੍ਹਦੀ ਕਲਾ 'ਚ, ਜਿਹੜੀ ਕਿ ਅੱਜ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਭਾਈ ਜੇਤਾ ਜੀ, ਜਿਹੜੇ ਅੱਜ ਆਪਾਂ ਉਹਨਾਂ ਦੇ ਇਤਿਹਾਸ ਨੂੰ ਸੁਣਨ ਵਾਸਤੇ, ਤੇ ਸਭ ਤੋਂ ਵੱਡਾ ਜਿਹੜਾ ਸਾਡਾ ਮੁੱਦਾ ਅੱਜ ਚਮਕੌਰ ਗੜ੍ਹੀ ਦਾ ਅਖੀਰਲਾ ਸ਼ਹੀਦ ਬਾਬਾ ਜੀਵਨ ਸਿੰਘ। ਦੇਖੋ, ਸਾਰੇ ਆਪਾਂ ਬੜੀ ਚੜ੍ਹਦੀ ਕਲਾ ਦੇ ਵਿੱਚ ਗੱਲ ਕਰਦੇ ਆਂ। ਸਾਰੇ ਧਿਆਨ ਦਿਓ ਵੀ ਦੇਖੋ, ਆਪਾਂ ਫੇਸਬੁੱਕਾਂ ਤੇ ਸਾਰਿਆਂ ਨੇ ਬੜਾ ਬੋਲਣਾ ਹੈ ਤੇ ਸੁਣ ਕੇ ਵੀ ਸਾਰਿਆਂ ਨੇ ਜਾਣਾ ਹੈ। ਉਹ ਨਾ ਹੋਵੇ 4 ਦਿਨ ਬਾਅਦ ਆਪਾਂ ਸਾਰੀਆਂ ਗੱਲਾਂ ਭੁੱਲ ਜਾਈਏ, ਕਿਉਂਕਿ ਬਾਬਾ ਜੀਵਨ ਸਿੰਘ ਸ਼੍ਰੋਮਣੀ ਜਰਨੈਲ ਜਿਹੜੇ ਕਿ ਚਮਕੌਰ ਗੜ੍ਹੀ ਦੇ ਅਖੀਰਲੇ ਸ਼ਹੀਦ ਹੋਏ ਆ, ਜਿੱਥੇ ਕਿ ਕਲਗੀ ਤੋੜੇ ਦਾ ਵਿਸ਼ਾ ਹੈ, ਉਹ ਵੀ ਬੜਾ ਵੱਡਾ ਵਿਸ਼ਾ ਹੈ। ਕਿਉਂਕਿ ਜੇ ਤੁਸੀਂ ਇਕੱਲੀ ਐਸਜੀਪੀਸੀ ਤੇ ਆਸ ਰੱਖੋ ਵੀ ਸਾਨੂੰ ਐਸਜੀਪੀਸੀ ਇਨਸਾਫ ਦੇਗੀ, ਉਹ ਇਕੱਲੇ ਇਨਸਾਫ ਤੇ ਨਾ ਤੁਸੀਂ ਰਹੋ, ਉਹ ਉਹਨਾਂ ਦੀ ਮਰਜ਼ੀ, ਉਹਨਾਂ ਨੇ ਕੀ ਕਹਿਣਾ ਹੈ। ਚਮਕੌਰ ਦੀ ਗੜ੍ਹੀ ਦੇ ਵਿੱਚੋਂ ਬਾਬਾ ਜੀਵਨ ਸਿੰਘ ਦਾ ਨਾਂ ਕੱਢਿਆ ਇਤਿਹਾਸ ਚੋਂ, ਸਾਰੇ ਧਿਆਨ ਦਿਓ, ਚਮਕੌਰ ਦੀ ਗੜ੍ਹੀ ਦੇ ਵਿੱਚ ਬਾਬਾ ਜੀਵਨ ਸਿੰਘ ਦਾ ਨਾਂ ਨਹੀਂ ਹੈਗਾ। ਜਿਹੜੀ ਪਾਰਕ ਬਣੀ ਹੈ, ਤੇ ਜੇ ਆਪਾਂ ਕਹੀਏ ਵੀ ਚਰਨਜੀਤ ਸਿੰਘ ਚੰਨੀ ਨੇ ਬਣਾਈ ਹੈ, ਉਹ ਸਿਰਫ ਇੱਕ ਸਰਕਾਰ ਦਾ ਸੀਐਮ ਸੀਗਾ। ਬਿਨਾਂ ਐਸਜੀਪੀਸੀ ਤੋਂ ਉਹ ਪਾਰਕ ਨਹੀਂ ਬਣੀ। ਜਿਹੜਾ ਬਾਬਾ ਜੀਵਨ ਸਿੰਘ ਦਾ ਨਾਂ ਕੱਢਿਆ ਗਿਆ ਪਾਰਕ ਦੇ ਵਿੱਚੋਂ, ਉਹ ਐਸਜੀਪੀਸੀ ਨੇ ਹੀ ਕਢਾਇਆ। ਕਿਉਂਕਿ ਸਾਰੇ ਗੱਲ ਆਪਾਂ ਨੂੰ ਧਿਆਨ ਦੇਣ ਦੀ ਲੋੜ ਹੈ। ਹੁਣ ਸਾਰੇ ਆਪਾਂ ਗੱਲਾਂ ਕਰਦੇ ਪਏ ਆ ਵੀ ਜੇ ਐਸਜੀਪੀਸੀ ਅਕਾਲ ਤਖਤ ਸਾਹਿਬ ਤੋਂ ਕੋਈ ਹੁਕਮ ਦੇਗੀ ਕਲਗੀ ਤੋੜੇ ਦੇ ਵਿਸ਼ੇ ਤੇ, ਕੀ ਸਾਡੀਆਂ ਲੱਤਾਂ ਭਾਰ ਝੱਲਣਗੀਆਂ ਵੀ ਅਸੀਂ ਕਿਹੜਾ ਸਟੈਂਡ ਲੈਣਾ ਹੈ? ਕਿਉਂਕਿ ਐਸਜੀਪੀਸੀ ਵੱਲੋਂ ਤੇ ਕਹਿ ਰਹੇ ਹੋ ਵੀ ਕਲਗੀ ਤੋੜਾ ਬਾਬਾ ਸੰਗਤ ਸਿੰਘ ਦਾ ਹੈ। ਕਿਉਂਕਿ ਚਮਕੌਰ ਗੜ੍ਹੀ ਦੇ ਵਿੱਚ ਜਿਹੜੀ ਐਸਜੀਪੀਸੀ ਕਹਿ ਰਹੀ ਹੈ ਕਲਗੀ ਤੋੜੇ ਬਾਰੇ, ਪਰ ਅਸੀਂ ਦੇਖਣਾ ਵੀ ਅਸੀਂ ਕੀ ਕਹਿਣਾ। ਸਾਰੀ ਕੌਮ ਨੂੰ ਇਕੱਠਿਆਂ ਹੋਣ ਦੀ ਲੋੜ ਹੈ। ਸਭ ਤੋਂ ਵੱਡੀ ਤੇ ਗੱਲ ਹੈ, ਸਾਨੂੰ ਸਭ ਤੋਂ ਪਹਿਲਾਂ ਜਿਹੜਾ ਚਮਕੌਰ ਗੜ੍ਹੀ ਦੇ ਵਿੱਚ ਬਾਬਾ ਜੀਵਨ ਸਿੰਘ ਦਾ ਸ਼ਹੀਦੀ ਸਥਾਨ ਹੈ, ਜੇ ਚਮਕੌਰ ਗੜ੍ਹੀ 'ਚ ਅਖੀਰਲਾ ਸ਼ਹੀਦ ਬਾਬਾ ਜੀਵਨ ਸਿੰਘ ਹੋਇਆ ਹੈ, ਤੇ ਕਲਗੀ ਆਪੀ ਉਹਦੀ ਆ। ਸਾਨੂੰ ਆਪਣੇ ਸਥਾਨ ਤੇ ਬੜੀ ਵੱਡੀ ਦਾਅਵੇਦਾਰੀ ਕਰਨ ਦੀ ਲੋੜ ਹੈ। ਜੇ ਅਸੀਂ ਉੱਥੇ ਚਮਕੌਰ ਗੜ੍ਹੀ ਦੇ ਵਿੱਚ ਸਾਡਾ ਸ਼੍ਰੋਮਣੀ ਜਰਨੈਲ ਸਿੰਘ ਬਾਬਾ ਜੀਵਨ ਸਿੰਘ ਸ਼ਹੀਦ ਹੋਇਆ ਹੈ, ਤੇ ਜੇ ਅਸੀਂ ਇਹ ਦਾਅਵੇਦਾਰੀ ਕਰਦੇ ਚੜ੍ਹਦੀ ਕਲਾ 'ਚ ਵੀ ਅਖੀਰਲਾ ਸ਼ਹੀਦ ਹੈ, ਤੇ ਕਲਗੀ ਆਪੇ ਤੁਹਾਡੀ, ਤੁਹਾਨੂੰ ਲੜਨ ਦੀ ਲੋੜ ਨਹੀਂ। ਸਾਰੀ ਕੌਮ ਆਪਾਂ ਇਕੱਠੇ ਹੋਈਏ। ਅੱਜ ਤੱਕ ਦੇਖੋ, ਆਪਾਂ ਸਾਰੇ ਕਿੰਨੀਆਂ ਗੱਲਾਂ ਕਰਦੇ ਆ, ਅੱਜ ਤੱਕ ਸਾਡੀ ਕੌਮ ਕੋ ਕੋਈ ਵੱਡਾ ਲੀਡਰ ਨਹੀਂ ਦਿੱਤਾ ਗਿਆ।
ਸਮਾਜ ਨਾਲੋਂ ਜ਼ਿਆਦਾ ਸਾਨੂੰ ਪੰਥ ਦੀ ਗੱਲ ਕਰਨ ਦੀ ਲੋੜ ਹੈ, ਕਿਉਂਕਿ ਖਾਲਸਾ ਪੰਥ ਆ, ਫੈਸਲੇ ਪੰਥ 'ਚ ਹੋਣੇ ਆ, ਨਾ ਇਕੱਲੇ ਸਮਾਜ 'ਚ। ਸਮਾਜ ਨੂੰ ਇਹੀ ਬੇਨਤੀ ਕਿ ਤਕੜੇ ਹੋ ਕੇ ਕੋਈ ਸਿਆਸੀ ਲੀਡਰ ਵੀ ਤਕੜਾ ਕੌਮ ਨੂੰ ਦਿਓ, ਜਿਹੜਾ ਕਿ ਕੌਮ ਦੇ ਤੁਹਾਡੇ ਮਸਲੇ ਹੱਲ ਕਰੇ। ਉਸੇ ਕੌਮ ਦੇ ਪੰਥ ਦੇ ਤਕੜੇ ਜਰਨੈਲ ਹੋਣ ਪੰਜ ਸੱਤ, ਜਿਹੜੇ ਕਿ ਉਹ ਵੀ ਏਡਾ ਵੱਡਾ ਫੈਸਲਾ ਲੈਣ। ਜੇ ਕੱਲ੍ਹ ਨੂੰ ਅਕਾਲ ਤਖਤ ਸਾਹਿਬ ਵਾਲਾ ਕੋਈ ਫੈਸਲਾ ਲੈਂਦਾ ਹੈ ਕਲਗੀ ਤੋੜੇ ਦੇ ਵਿਸ਼ੇ ਤੇ, ਕੀ ਤੁਹਾਡਾ ਸਾਰਿਆਂ ਦਾ ਕੀ ਸਟੈਂਡ ਹੋਏਗਾ? ਕੀ ਅਸੀਂ ਉਹਨਾਂ ਦੇ ਖਿਲਾਫ ਜਾ ਸਕਾਂਗੇ? ਸਾਰੇ ਆਪਾਂ ਇਹ ਵਿਸ਼ੇ ਤੇ ਧਿਆਨ ਦਿਓ। ਅੱਜ ਹੁਣ ਆਪਾਂ ਸਾਰੇ ਕਲਗੀ ਦੀ ਲੜਾਈ ਲੜ ਰਹੇ ਹਾਂ, ਕਿੰਨੀਆਂ ਕਿੰਨੀਆਂ ਗੱਲਾਂ ਕਰਦੇ। ਜੇ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੇ ਕਹਿ ਤਾ ਕਲਗੀ ਦਾ ਵਿਸ਼ਾ ਦੂਜੇ ਪਾਸੇ, ਫਿਰ ਅਸੀਂ ਕੀ ਕਰਾਂਗੇ? ਇਸ ਕਰਕੇ ਅਸੀਂ ਸਭ ਤੋਂ ਵੱਡੀ ਦਾਅਵੇਦਾਰੀ ਪੇਸ਼ ਕਰਨੀ ਆ ਵੀ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਚਮਕੌਰ ਗੜ੍ਹੀ ਦੇ ਅਖੀਰਲੇ ਸ਼ਹੀਦ ਹੋਏ ਆ। ਜਿਹੜਾ ਵੀ ਇਸ ਵਿਸ਼ੇ ਤੇ ਬੋਲਦਾ ਹੈ, ਉਹਦਾ ਮੂੰਹ ਬੰਦ ਕਰਨ ਦੀ ਲੋੜ ਹੈ ਸਾਨੂੰ।
ਪਾਉਣ ਦੀ ਲੋੜ ਆ।
ਕਿਉਂਕਿ ਅੱਜ ਤੁਹਾਨੂੰ ਸਾਰੇ ਪਾਸਿਓਂ ਮਾਰਿਆ ਜਾ ਰਿਹਾ ਹੈ। ਕੱਲੇ ਕਲਗੀ ਤੋੜੇ ਦੀ ਗੱਲ ਨਹੀਂ ਹੈਗੀ। ਸਾਨੂੰ ਸਭ ਤੋਂ ਵੱਡੇ ਤਕੜੇ ਹੋ ਕੇ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਦਾ ਐਡਾ ਕੁ ਵੱਡਾ ਇੱਕ ਇਤਿਹਾਸਕ ਦਿਨ ਮਨਾਈਏ ਕਿ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਮਨਾਇਆ ਜਾ ਸਕਦਾ ਹੈ, ਭਾਈ ਸਤੀ ਦਾਸ ਦਾ, ਭਾਈ ਮਤੀ ਦਾਸ ਦਾ, ਭਾਈ ਦਿਆਲੇ ਦਾ, ਕੀ ਤੁਸੀਂ ਸਾਰੀ ਕੌਮ ਇਕੱਠੀ ਹੋ ਕੇ 350 ਸਾਲਾ ਬਾਬਾ ਜੀਵਨ ਸਿੰਘ ਦਾ ਚਮਕੌਰ ਦੀ ਗੜ੍ਹੀ 'ਚ ਨਹੀਂ ਮਨਾ ਸਕਦੇ? ਸਾਰੀ ਕੌਮ ਇਕੱਠੀ ਹੋ ਕੇ ਉੱਥੇ 4-5 ਲੱਖ ਦਾ ਇਕੱਠ ਹੋਵੇ, ਉੱਥੇ ਆਪਾਂ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਦਾ 350 ਸਾਲਾ ਮਨਾਈਏ।
ਜੋ ਬੋਲੇ ਸੋ ਨਿਹਾਲ।
ਕਿਉਂਕਿ ਸਰਕਾਰਾਂ ਨੂੰ ਵੀ ਪਤਾ ਲੱਗ ਸਕੇ, ਐਸਜੀਪੀਸੀ ਨੂੰ ਵੀ ਪਤਾ ਲੱਗ ਸਕੇ, ਕਿਉਂਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਚੰਗੇ ਫੈਸਲਿਆਂ ਤੋਂ ਉਹਨਾਂ ਦੀਆਂ ਲੱਤਾਂ ਨਹੀਂ ਭਾਰ ਝੱਲਦੀਆਂ। ਤੁਹਾਨੂੰ ਕਿੱਥੇ ਕਿੱਥੇ ਦਬਾਇਆ ਜਾ ਰਿਹਾ। ਥੋੜ੍ਹੇ ਦਿਨ ਪਹਿਲਾਂ ਤੁਸੀਂ ਵੇਖਿਆ ਭੁੱਚੋ ਵਾਲੇ ਸਾਧ ਦਾ ਪਖੰਡ ਕਿੱਡਾ ਵੱਡਾ ਸੀ, ਧਿਆਨ ਦਿਓ ਸਾਰੇ। ਉਸ ਸੰਤ ਨੇ ਜਿੱਥੇ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਡਾਹੀ, ਉੱਥੇ ਹੀ ਕਿਹਾ ਵੀ ਇਹਨਾਂ ਦਾ ਚੌਥਾ ਪੁੜਾ ਅੱਡ ਸੀਗਾ ਉੱਥੇ। ਇਹਨਾਂ ਦੇ ਖੂਹ ਵੀ ਅੱਡ ਸੀਗੇ, ਹਰਮੰਦਰ ਸਾਹਿਬ 'ਚ ਇਹਨਾਂ ਦਾ ਚੌਥਾ ਪੁੜਾ, ਉੱਥੇ ਪਾਣੀ ਵੀ ਅੱਡ ਸੀਗਾ। ਸਾਡੇ ਕਿੰਨੇ ਪ੍ਰਚਾਰਕ ਬੋਲੇ ਉਸ ਵਿਸ਼ੇ ਤੇ, ਸਾਡੇ ਹੀ ਕੋਲ ਜਥੇਦਾਰ ਜਾ ਕੇ ਉਹਨਾਂ ਦੀ ਝੋਲੀ 'ਚ ਬਹਿ ਗਏ। ਇੱਥੇ ਮਾਝੇ ਦੀ ਸੰਗਤ ਬੜੀ ਬੈਠੀ ਹੋਣੀ ਆ, ਸਾਡੇ ਹੀ ਸੰਗਤ ਜਾ ਕੇ ਉਹਨਾਂ ਦੀ ਝੋਲੀ 'ਚ ਬਹਿ ਗਏ। ਜਿਹੜਾ ਬੰਦਾ ਤੁਹਾਨੂੰ ਕਹਿ ਰਿਹਾ ਤੁਸੀਂ ਚੌਥੇ ਪੌੜੀਏ ਆ, ਤੁਹਾਡੇ ਖੂਹ ਅੱਡ ਏ, ਤੁਹਾਡਾ ਸਰੋਵਰ ਅੱਡ ਸੀ, ਸਾਡੇ ਜਰਨੈਲ, ਸਾਡੀ ਕੌਮ ਦੇ ਮੁਖੀ ਜਾ ਕੇ ਉਹਨਾਂ ਦੀ ਝੋਲੀ 'ਚ ਬਹਿ ਗਏ। ਕਿੱਥੇ ਤੱਕ ਕੌਮ ਖੜ੍ਹੀ ਤੁਹਾਡੀ?
ਅੱਜ ਵੀ ਸਾਨੂੰ ਦੇਖੋ, ਤੁਸੀਂ ਸੰਪਰਦਾਵਾਂ 'ਚ ਚੱਲ ਜਾਓ, ਕਿੰਨਾ ਸਮਾਜ ਤੁਹਾਡਾ, ਤੁਹਾਡੇ ਭਾਂਡੇ ਸਾਰਿਆਂ ਦੇ ਅੱਡ ਨੇ ਉੱਥੇ। ਅੱਡ ਭਾਂਡਿਆਂ 'ਚ ਰੋਟੀ ਦਿੱਤੀ ਜਾਂਦੀ ਏ। ਅੰਮ੍ਰਿਤ ਛਕਾਉਣ ਲਈ ਦੋ ਭਾਂਡੇ ਸੰਪਰਦਾਵਾਂ 'ਚ। ਜੇ ਤੁਸੀਂ ਅੱਜ ਤਕੜੇ ਨਾ ਹੋਏ, ਅੱਜ ਅਸੀਂ ਕਹਿੰਦੇ ਸਾਡਾ ਮਜ਼੍ਹਬੀ ਸਿੱਖ ਸਮਾਜ ਬੜਾ ਦਲੇਰ ਹੈ, ਬੜਾ ਯੋਧਾ ਹੈ। ਅੱਜ ਵੀ ਤੁਹਾਡੇ ਲੋਕਾਂ ਨਾਲ ਭਾਂਡੇ ਲੱਗ ਗਿਆ। ਏਡੇ ਅਸੀਂ ਯੋਧੇ ਨਹੀਂ ਅਜੇ ਹੋਏ। ਸਾਨੂੰ ਬਣਨ ਦੀ ਲੋੜ ਏ, ਬਾਬਾ ਜੀਵਨ ਸਿੰਘ ਵਾਲੇ ਰਾਹ ਤੇ ਚੱਲਣ ਦੀ ਲੋੜ ਏ। ਉਹਨਾਂ ਨੇ ਸਾਰਾ ਪਰਿਵਾਰ ਵਾਰਿਆ ਤੇ ਆਪਣੇ ਪਿਤਾ ਦਾ ਸੀਸ ਕੱਟ ਕੇ ਉੱਥੇ ਲਾਇਆ ਸੀਗਾ। ਤੇ ਜੇ ਅਸੀਂ ਇਹ ਲੜਾਈ ਲੜਨੀ ਆ, ਸਭ ਤੋਂ ਪਹਿਲਾਂ ਤੇ ਤਾਂ ਸਾਨੂੰ ਬਾਬਾ ਜੀਵਨ ਸਿੰਘ ਵਰਗੇ ਜਰਨੈਲ ਦੇ, ਅਸੀਂ ਘਰਾਂ 'ਚ ਕਿੰਨੇ ਕੁ ਬੈਨਰ ਲਾਏ ਕਲਗੀ ਤੋੜੇ ਵਾਲੇ, ਸਾਰੇ ਦੱਸਿਓ। ਹੁਣ ਬਾਬਾ ਜੀਵਨ ਸਿੰਘ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ ਹੈ।